ਵਾਲ ਝੜਦੇ ਹੋਣ, ਉਮਰ ਤੋਂ ਪਹਿਲਾਂ ਚਿੱਟੇ ਹੋ ਗਏ ਹੋਣ, ਸਿਰ ਦੇ ਵਿੱਚ ਸਿੱਕਰੀ ਹੋਵੇ, ਕਰ ਹੋਵੇ, ਜਾਂ ਜਿਹੜੀਆਂ ਔਰਤਾਂ ਦੇ ਵਾਲ ਵੱਧਦੇ ਨਹੀਂ ਹੈਗੇ, ਬਿਲਕੁਲ ਛੋਟੇ ਛੋਟੇ ਰਹਿ ਜਾਂਦੇ ਨੇ, ਬਹੁਤ ਤੇਲ ਉਹਨਾਂ ਨੇ ਯੂਜ਼ ਕਰ ਲਏ, ਤਾਂ ਇੱਕ ਵਾਰੀ ਆਹ ਤੇਲ ਯੂਜ਼ ਕਰੋ, ਤੁਸੀਂ ਸਿਫਤਾਂ ਕਰੋਗੇ। ਇਹਨੂੰ ਤਿਆਰ ਕਰਨ ਵਾਸਤੇ ਅੱਧਾ ਕਿਲੋ ਗੰਢੇ ਲੈ ਕੇ ਛਿੱਲ ਕੇ ਧੋ ਕੇ ਕੜਾਹੀ ਦੇ ਵਿੱਚ ਪਾ ਲਓ। ਦੋ ਚਮਚੇ ਆਪਾਂ ਨੂੰ ਚਾਹੀਦੇ ਨੇ ਅਲਸੀ ਦੇ, ਇੱਕ ਚਮਚਾ ਆਪਾਂ ਨੂੰ ਚਾਹੀਦਾ ਮੇਥੀ ਦਾਣੇ ਦਾ, ਇੱਕ ਚਮਚਾ ਲੌਂਗਾਂ ਦਾ। ਇਸ ਤੋਂ ਬਾਅਦ ਪੰਜਾਹ ਗ੍ਰਾਮ ਆਪਾਂ ਨੂੰ ਚਾਹੀਦੀ ਹੈ ਜੀ ਰੋਜ਼ਮੈਰੀ। ਫਿਰ ਆਪਾਂ ਨੂੰ ਇੱਕ ਚਮਚਾ ਕਾਲੇ ਤਿਲਾਂ ਦਾ, ਇੱਕ ਚਮਚਾ ਆਪਾਂ ਨੂੰ ਚਾਹੀਦਾ ਕਲੌਂਜੀ ਦਾ। ਇਸ ਤੋਂ ਬਾਅਦ ਇੱਕ ਲੀਟਰ ਇਹਦੇ ਵਿੱਚ ਪਾਣੀ ਐਡ ਕਰ ਲਓ ਜੀ ਤੁਸੀਂ, ਤੇ ਇੱਕ ਟੁਕੜਾ ਕੱਟ ਕੇ ਇਹਦੇ ਵਿੱਚ ਅਦਰਕ ਦਾ ਪਾ ਦਿਓ, ਛਿੱਲਣਾ ਨਹੀਂ। ਫਿਰ ਇਹਨੂੰ ਗੈਸ ਚੁੱਲ੍ਹੇ ਤੇ ਗਰਮ ਕਰੋ। ਜਦੋਂ ਇਹ ਥੋੜ੍ਹਾ ਜਿਹਾ ਗਰਮ ਹੋ ਜੇ, ਸੌ ਗ੍ਰਾਮ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਓ। ਇਸ ਤੋਂ ਬਾਅਦ ਇਹਨੂੰ ਇੰਨਾ ਟਾਈਮ ਕਾੜਨਾ ਜਿੰਨੇ ਟਾਈਮ ਤੱਕ ਇਹ ਬਿਲਕੁਲ ਗਾੜਾ ਨਹੀਂ ਹੋ ਜਾਂਦਾ। ਬਹੁਤ ਜ਼ਿਆਦਾ ਔਰਤਾਂ ਤੇਲ ਜਾਂ ਹੋਰ ਬਹੁਤ ਚੀਜ਼ਾਂ ਯੂਜ਼ ਕਰਦੀਆਂ ਨੇ, ਪਰ ਉਹਨਾਂ ਦਾ ਕੋਈ ਹੱਲ ਨਹੀਂ ਹੁੰਦਾ। ਮਰਦਾਂ ਦਾ ਵੀ ਨਹੀਂ ਹੱਲ ਹੁੰਦਾ ਵਾਲਾਂ ਦਾ। ਉਮਰ ਤੋਂ ਪਹਿਲਾਂ ਜੇ ਚਿੱਟੇ ਹੋ ਜਾਣ, ਮੈਂ ਕਹਿੰਦਾ ਯਾਰ ਜਵਾਨ ਬੰਦਾ ਵੀ ਬੁੱਢਾ ਲੱਗਣ ਲੱਗ ਜਾਂਦਾ। ਇਹਨੂੰ ਤੁਸੀਂ ਵਰਤਣਾ ਕਿਵੇਂ ਹੈ ਜੀ, ਉਹ ਤੁਹਾਨੂੰ ਦੱਸ ਦਿੰਦੇ ਆ। ਰਾਤ ਨੂੰ ਸੌਣ ਲੱਗੇ ਤੇਲ ਦੀ ਸਿਰ ਦੇ ਵਾਲ ਨੇ ਜਿਹੜੇ, ਉਹਨਾਂ ਦੀਆਂ ਜੜ੍ਹਾਂ ਦੇ ਵਿੱਚ ਦਸ ਮਿੰਟ ਮਾਲਿਸ਼ ਕਰਨੀ ਹੈ, ਤੇ ਲੰਬੇ ਵਾਲਾਂ ਤੇ ਵੀ ਲਾਉਣਾ ਔਰਤਾਂ ਨੇ। ਤੇ ਜਦੋਂ ਤੁਹਾਡਾ ਗਾੜਾ ਹੋ ਜੇ, ਕੱਢ ਕੱਢ ਕੇ ਇਹਨੂੰ ਹੇਠਾਂ ਲਾ ਕੇ ਜੀ ਚੰਗੇ ਤਰੀਕੇ ਨਾਲ ਠੰਡਾ ਕਰਕੇ ਜਿਹੜੇ ਇਹਦੇ ਵਿੱਚ ਗੰਢੇ ਨੇ ਇਹ ਤੁਸੀਂ ਕੱਟ ਲੈਣੇ ਨੇ। ਕੱਟਣ ਤੋਂ ਬਾਅਦ ਇਹਨੂੰ ਮਿਕਸੀ ਜੂਸਰ ਦੇ ਜਾਰ ਦੇ ਵਿੱਚ ਪਾ ਕੇ ਗ੍ਰਾਈਂਡ ਕਰਕੇ ਜਿਹੜਾ ਘੋਲ ਹੈ ਇਹਨੂੰ ਤੁਸੀਂ ਕਿਸੇ ਮਲਮਲ ਦੇ ਕੱਪੜੇ ਦੇ ਵਿੱਚ ਪਾ ਲਓ, ਠੀਕ ਹੈ। ਇਸ ਤੋਂ ਬਾਅਦ ਨਿਚੋੜ ਕੇ ਜਿਹੜਾ ਇਹਦੇ ਵਿੱਚੋਂ ਮਟੀਰੀਅਲ ਨਿਕਲੂਗਾ, ਇਹ ਤੁਹਾਡਾ ਸ਼ੁੱਧ ਬਣ ਕੇ ਤੇਲ ਤਿਆਰ ਹੋਊਗਾ। ਇਸ ਤੋਂ ਬਾਅਦ ਇੱਕ ਚੀਜ਼ ਇਹਦੇ ਵਿੱਚ ਹੋਰ ਐਡ ਕਰਨੀ, ਉਹ ਵੀ ਤੁਸੀਂ ਦੇਖ ਲਓ, ਪਰ ਤੁਸੀਂ ਇੱਕ ਵਾਰੀ ਵਰਤ ਕੇ ਦੇਖੋ, ਤੁਹਾਡੇ ਵਾਲ ਲੰਬੇ, ਸਿਲਕੀ ਤੇ ਮੈਂ ਕਹਿੰਦਾ ਯਾਰ ਇੰਨੇ ਖੂਬਸੂਰਤ ਹੋ ਜਾਣਗੇ, ਤੁਹਾਨੂੰ ਕਿਸੇ ਵੀ ਕੋਈ ਹੋਰ ਤੇਲ ਦੀ ਜਾਂ ਕੋਈ ਹੋਰ ਮਟੀਰੀਅਲ, ਕੋਈ ਕੈਮੀਕਲ ਵਾਲੀ ਚੀਜ਼ ਤਾਂ ਲਾਉਣ ਦੀ ਲੋੜ ਨਹੀਂ ਜਿਹੜੇ ਤੁਹਾਡੇ ਸਿਰ ਨੂੰ ਨੁਕਸਾਨ ਦਿੰਦੀਆਂ ਨੇ। ਸਾਰਾ ਤੇਲ ਆਪਾਂ ਕੱਢ ਲਿਆ। ਇਸ ਤੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਨਾਰੀਅਲ ਦਾ ਤੇਲ ਦੋ ਚਮਚੇ ਐਡ ਕਰ ਲਓ। ਇੰਨੇ ਤੇਲ ਦੇ ਵਿੱਚ ਇਹਨੂੰ ਘੋਲ ਕੇ ਚੰਗੇ ਤਰੀਕੇ ਨਾਲ ਮਿਕਸ ਕਰਕੇ ਤੁਹਾਡਾ ਤਿਆਰ ਹੈ। ਇਸ ਤੋਂ ਬਾਅਦ ਇਹਨੂੰ ਕਿਸੇ ਬੋਤਲ ਦੇ ਵਿੱਚ, ਕਿਸੇ ਭਾਂਡੇ ਦੇ ਵਿੱਚ ਰੱਖ ਲਓ। ਰਾਤ ਨੂੰ ਤੁਹਾਨੂੰ ਦੱਸਤਾ ਸੌਣ ਲੱਗੇ ਇਹਦੀ ਮਾਲਿਸ਼ ਕਰਨੀ ਹੈ ਸਿਰ ਦੇ ਵਿੱਚ, ਵਾਲਾਂ ਦੇ ਵਿੱਚ, ਤੇ ਤੁਸੀਂ ਵਰਤ ਕੇ ਦੇਖੋ, ਤੁਸੀਂ ਆਪ ਕਹੋਗੇ ਯਾਰ ਰਿਜ਼ਲਟ ਵਾਕਈ ਸਿਰਾ ਇਹਦਾ।